ਲੁਧਿਆਣਾ ਦੇ ਸਥਾਨਕ ਬਚਤ ਭਵਨ 'ਚ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਨੇ ਅਧਿਕਾਰੀਆਂ ਦੇ ਨਾਲ, ਵਿਧਾਇਕਾਂ ਦੇ ਨਾਲ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਨਗਰ ਨਿਗਮ ਸਮੇਤ ਬੁੱਢੇ ਨਾਲੇ ਤੇ ਨਿਗਮ ਚੋਣਾਂ ਨੂੰ ਲੈ ਕੇ ਸਮੀਖਿਆ ਕੀਤੀ ਗਈ। ਇਸ ਦੌਰਾਨ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ ਗੱਲਬਾਤ ਹੋਈ ਹੈ। ਉਧਰ ਉਹਨਾਂ ਜਿੱਥੇ ਗੱਲਬਾਤ ਦੌਰਾਨ ਨਗਰ ਨਿਗਮ ਚੋਣਾਂ ਨੂੰ ਜਲਦ ਕਰਵਾਉਣ ਦਾ ਦਾਅਵਾ ਕੀਤਾ ਹੈ, ਉੱਥੇ ਬੁੱਢੇ ਨਾਲੇ ਦੇ ਮਸਲੇ ਤੇ ਵੀ ਕਿਹਾ ਹੈ ਕਿ ਸਰਕਾਰ ਇਸ ਦੇ ਲਈ ਯਤਨ ਲਗਾਤਾਰ ਕਰ ਰਹੀ ਹੈ। Ludhiana Live ਦੇ ਲਈ ਰਜਿੰਦਰ ਸੋਨੀ ਦੀ ਰਿਪੋਰਟ।
ਬਚਤ ਭਵਨ ਲੁਧਿਆਣਾ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ ਐਮਐਲਏ ਸਾਹਿਬਾਨ ਅਸ਼ੋਕ ਪਰਾਸ਼ਰ ਪੱਪੀ ਜੀ, ਕੁਲਵੰਤ ਸਿੰਘ ਸਿੱਧੂ ਜੀ, ਮੈਡਮ ਰਜਿੰਦਰਪਾਲ ਕੌਰ ਚੀਨਾ ਜੀ, ਮਦਨ ਲਾਲ ਬੱਗਾ ਜੀ ਤੇ ਗਰੇਵਾਲ ਸਾਹਿਬ, ਸਾਡੇ ਦਲਜੀਤ ਸਿੰਘ ਭੋਲਾ ਗਰੇਵਾਲ ਜੀ, ਜ਼ਿਲ੍ਹਾ ਪ੍ਰਧਾਨ ਸ਼ਰਨਪਾਲ ਮੱਕੜ ਜੀ, ਸਾਰੇ ਜਣੇ ਖੜ੍ਹੇ ਨੇ।
ਗਰੇਵਾਲ ਸਾਹਿਬ।
ਔਰ ਅੱਜ ਦੀ ਜੋ ਇਹ ਮੀਟਿੰਗ ਕੀਤੀ ਗਈ ਹੈ, ਉਹ ਜਿਹੜੀ ਆਗਾਮੀ ਆਉਣ ਵਾਲੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਸੀ, ਕਿਉਂਕਿ ਸਰਕਾਰ ਦਾ ਸਭ ਤੋਂ ਵੱਡਾ ਮੋਟਿਵ ਹੈ, ਜੋ ਆਮ ਆਦਮੀ ਪਾਰਟੀ ਗੌਰਮੈਂਟ ਦਾ ਇੱਕੋ ਹੀ ਮੋਟਿਵ ਹੈ ਕਿ ਗੁੱਡ ਗਵਰਨੈਂਸ ਦੇਣਾ, ਸ਼ਹਿਰ ਨੂੰ ਨੀਟ ਐਂਡ ਕਲੀਨ ਰੱਖਣਾ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਕੋਈ ਵੀ ਕਿਸੇ ਕਿਸਮ ਦੀ, ਚਾਹੇ ਕੋਈ ਟ੍ਰੈਫਿਕ ਦੀ ਸਮੱਸਿਆ ਹੋਵੇ, ਚਾਹੇ ਕਲੀਨਲੀਨੈਸ ਦੀ ਗੱਲ ਕਰੀਏ ਜਾਂ ਜਿਹੜੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਸਾਰੀਆਂ ਚੀਜ਼ਾਂ ਦੇ ਵਿੱਚ ਪੰਜਾਬ ਨੂੰ ਬੜਾ ਸਿਕਿਉਰ ਐਂਡ ਸੇਫ ਰੱਖਣਾ। ਸੋ ਉਹਦੇ ਸੰਬੰਧ ਦੇ ਵਿੱਚ, ਕਿਉਂਕਿ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਹੈ, ਤੁਹਾਨੂੰ ਜਿਵੇਂ ਜਾਣਦੇ ਹੋ, ਤਾਂ ਸਾਰੇ ਆਫੀਸਰ ਸਾਹਿਬਾਨ ਤੋਂ ਰਿਵਿਊ ਲਿੱਤਾ ਗਿਆ ਔਰ ਬੜੀ ਸੁਖਾਵੇਂ ਮਾਹੌਲ 'ਚ, ਬੜੀ ਪੋਜ਼ੀਟਿਵ ਐਟੀਟਿਊਡ ਦੇ ਵਿੱਚ ਅੱਜ ਦੀ ਇਹ ਮੀਟਿੰਗ ਹੋਈ ਹੈ ਔਰ ਬੜੀ ਆਸ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਲੁਧਿਆਣੇ 'ਚ ਤੁਹਾਨੂੰ ਕਾਫੀ ਕੁਝ ਵਧੀਆ ਦੇਖਣ ਨੂੰ ਮਿਲੂ।
ਸਰ, ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਨੇ, ਜਿੱਦਾਂ ਤੁਸੀਂ ਕਾਰਪੋਰੇਸ਼ਨ ਚੋਣਾਂ ਦੀ ਗੱਲ ਕੀਤੀ, ਕਹਿੰਦੇ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਵੀ ਇਹ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ ਨੇ, ਕਹਿੰਦੇ ਸਰਕਾਰ ਦੀ ਤਿਆਰੀ ਹੈ।
100% ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਅਸੀਂ ਕੋਈ ਹਾਈ ਕੋਰਟ ਦੇ ਕਿਸੇ ਵੀ ਹੁਕਮ ਦੀ ਉਲੰਘਣਾ ਨਹੀਂ ਕੀਤੀ ਔਰ ਹਾਈ ਕੋਰਟ ਦੇ ਨਿਯਮਾਂ ਦੇ ਵਿੱਚ ਰਹਿ ਕੇ, ਜੋ ਉਹਨਾਂ ਨੇ ਸਾਨੂੰ ਆਦੇਸ਼ ਜਾਰੀ ਕੀਤੇ ਨੇ, ਉਹਨਾਂ ਦੇ ਵਿੱਚ ਰਹਿੰਦੇ ਰਹਿੰਦੇ ਅਸੀਂ ਇਹ ਜਿਹੜੀਆਂ ਚੋਣਾਂ ਨੇ ਇਹ ਕਰਵਾ ਦਿਆਂਗੇ ਔਰ ਸਰਕਾਰ ਇਸ ਲਈ ਬਿਲਕੁਲ ਐਨ ਮੁਸਤੈਦੀ ਨਾਲ ਲੱਗੀ।
ਸਰ, ਵਾਰਡਬੰਦੀ ਦੇ ਅਕੋਰਡਿੰਗ ਹੋਊਗੀ ਕਿ
ਦੇਖੋ, ਗੱਲ ਇਹ ਹੈ, ਇਹ ਸਾਰਾ ਜਿਹੜਾ ਮੈਟਰ ਹੈ, ਇਹ ਮੈਟਰ ਜਿਹੜਾ ਹੈ, ਇਹ ਸਾਡੇ ਜਿਹੜੇ ਕਮਿਸ਼ਨਰ ਨੇ, ਡਿਪਟੀ ਕਮਿਸ਼ਨਰ, ਉਹਨਾਂ ਦੇ ਨਾਲ ਰਿਲੇਟਡ, ਤੁਸੀਂ ਉਹਨਾਂ ਤੋਂ ਇਸ ਗੱਲ ਦੇ ਬਾਰੇ 'ਚ ਜਾਣਕਾਰੀ ਲੈ ਸਕਦੇ ਹੋ। ਪਰ ਜਿੱਥੇ ਤੱਕ ਮੈਂ ਤੁਹਾਨੂੰ ਦੱਸ ਰਿਹਾ, ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹ ਸਾਰੀ ਦੀ ਸਾਰੀ ਇਲੈਕਸ਼ਨ ਬੜੀ ਟਰੂ ਐਂਡ ਫੇਅਰ ਤਰੀਕੇ ਨਾਲ ਕਰਵਾ।
ਸਰ, ਅਨਾਉਂਸਮੈਂਟ ਕਦੋਂ ਤੱਕ ਹੋਏਗੀ?
ਇਹਦੇ ਬਾਰੇ 'ਚ ਹਲੇ ਮੈਂ ਕੁਛ ਨਹੀਂ ਦੱਸ ਸਕਦਾ, ਕਿਉਂਕਿ ਇਹ ਇਲੈਕਸ਼ਨ ਕਮਿਸ਼ਨ ਹੈ ਜਿਹੜਾ, ਉਹਨੇ ਇਹਦੇ ਬਾਰੇ 'ਚ ਆਪਣੇ ਦਿਸ਼ਾ ਨਿਰਦੇਸ਼।
ਕਿਸਾਨਾਂ ਨੂੰ ਲੈ ਕੇ ਹਰਿਆਣਾ ਸਰਕਾਰ ਸਖਤ ਹੈ, 163 ਧਾਰਾ ਦਾ ਜ਼ਿਕਰ ਕਰ ਦਿੱਤਾ ਉਹਨਾਂ ਨੇ।
ਤੁਹਾਡੀ
ਕਿਸਾਨ ਸਾਡੇ ਭਰਾ ਨੇ। ਸਭ ਤੋਂ ਵੱਡੀ ਗੱਲ ਹੈ, ਕਿਸਾਨਾਂ ਦੇ ਸਿਰ 'ਤੇ ਹੀ ਅਸੀਂ ਸਾਰੇ ਜਣੇ ਅੰਨ ਖਾਂਦੇ ਹਾਂ, ਰੋਟੀ ਖਾਂਦੇ ਹਾਂ। ਮੈਨੂੰ ਇੱਕ ਨਹੀਂ ਸਮਝ ਆਉਂਦਾ ਕਿ ਕੇਂਦਰ ਸਰਕਾਰ ਦਾ ਇਹ ਜੋ ਰਵੱਈਆ ਹੈ ਕਿਸਾਨਾਂ ਦੇ ਪ੍ਰਤੀ, ਬੀਜੇਪੀ ਸਰਕਾਰ ਦਾ ਜੋ ਰਵੱਈਆ ਕਿਸਾਨਾਂ ਪ੍ਰਤੀ, ਕਦੇ ਤਾਂ ਉਹਨਾਂ ਨੂੰ ਕਹਿੰਦੇ ਨੇ, ਸਾਡੇ ਕਿਸਾਨ ਭਰਾਵਾਂ ਨੂੰ ਕਦੇ ਤਾਂ ਇਹ ਕਹਿੰਦੇ ਨੇ ਕਿ ਤੁਸੀਂ ਕਾਰਾਂ ਤੇ ਟਰੈਕਟਰਾਂ 'ਚ ਨਹੀਂ ਆਉਣਾ, ਤੁਸੀਂ ਬੱਸਾਂ ਰਾਹੀਂ ਆ ਸਕਦੇ ਹੋ ਜਾਂ ਪਬਲਿਕ ਟਰਾਂਸਪੋਰਟ ਰਾਹੀਂ ਆ ਸਕਦੇ ਹੋ। ਤੇ ਜਦੋਂ ਉਹਨਾਂ ਨੇ ਇਹ ਫੈਸਲਾ ਕਰ ਲਿਆ, ਠੀਕ ਆ, ਅਸੀਂ ਕਾਰਾਂ ਤੇ ਟਰੈਕਟਰਾਂ ਤੇ ਨਹੀਂ ਆ ਸਕਦੇ, it's okay, ਤਾਂ ਅਸੀਂ ਪੈਦਲ ਤਾਂ ਆ ਸਕਦੇ। ਹੁਣ ਇਹਨਾਂ ਨੂੰ ਇਹ ਚਿੰਤਾ ਪੈ ਗਈ ਕਿ ਪੈਦਲ ਵੀ ਕਿਉਂ ਆਉਣ। ਹੁਣ ਹਰਿਆਣੇ ਦੇ ਵਿੱਚ ਧਾਰਾ ਲਾਤੀ 144 ਕਿ ਜੇ ਚਾਰ ਬੰਦਿਆਂ ਤੋਂ ਵੱਧ ਇਕੱਠੇ ਹੋਵੋਗੇ ਤਾਂ ਅਸੀਂ ਤੁਹਾਨੂੰ ਅਰੈਸਟ ਕਰਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਜਾਣਬੁੱਝ ਕੇ ਨਾ ਸਿਰਫ ਪੂਰੇ ਪੰਜਾਬ ਦੇ, ਬਲਕਿ ਮੈਂ ਇਹ ਕਹਿਣਾ ਪੂਰੇ ਭਾਰਤ ਦੇ ਕਿਸਾਨ ਨੂੰ ਪਰੇਸ਼ਾਨ ਕਰਨ ਦੇ ਇਹ ਤਰੀਕੇ ਨੇ। ਭਾਜਪਾ ਆਪਣੇ ਜੋ ਉਹਦੇ ਜ਼ਬਾਨ ਹੈ ਉਹਦੀ, ਉਹ ਆਪਣੀ ਜ਼ਬਾਨ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਉਹਦੀ ਜੋ ਇੰਟੈਂਸ਼ਨ ਹੈ ਕਿਸਾਨੀ ਪ੍ਰਤੀ ਤੇ ਕਿਸਾਨਾਂ ਪ੍ਰਤੀ, ਉਹਨਾਂ ਦੀ ਕੋਈ ਵਧੀਆ ਇੰਟੈਂਸ਼ਨ ਨਹੀਂ।
ਸਰ, ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਭਾਰਤ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਕਿ ਉੱਥੇ ਜਾਣ ਦੇ ਲਈ ਜਿਹੜੇ ਆ ਦੋ ਬੰਦੇ, ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ, ਜਾ ਨਹੀਂ ਸਕਦੇ।
ਦੇਖੋ, ਇੱਕ ਜਮਹੂਰੀਅਤ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਅਸੀਂ ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਇਹ ਦੇਖ ਰਹੇ ਹਾਂ ਕਿ ਇੱਕ ਨੈਸ਼ਨਲ ਹਾਈਵੇ 1, ਜਿਹੜੀ ਕਿ ਕਿਸੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡੀ ਭਾਰਤ ਦੀ ਸੜਕ ਮੰਨੀ ਜਾਂਦੀ ਸੀ, ਰੋਡ ਮੰਨੀ ਜਾਂਦੀ ਸੀ, ਇੱਕ ਸੂਬੇ ਤੋਂ ਦੂਏ ਸੂਬੇ ਦੇ ਵਿੱਚ ਜਾਣ ਲਈ ਸਾਨੂੰ ਲਿੰਕ ਰੋਡਾਂ ਦਾ ਇਸਤੇਮਾਲ ਕਰਨਾ ਪਵੇ। ਇੱਕ ਸਾਲ ਤੋਂ ਸਾਡਾ ਮੇਨ ਬੈਰੀਅਰ, ਮੇਨ ਜਿਹੜਾ ਦੋ ਸੂਬਿਆਂ ਦਾ ਬੈਰੀਅਰ ਬੰਦ ਹੋਇਆ ਹੋਵੇ ਤੇ ਕੇਂਦਰ ਸਰਕਾਰ ਗੱਲ ਸੁਣਨ ਦੀ ਬਜਾਏ ਇਸ ਚੀਜ਼ ਨੂੰ ਐਦਾਂ ਲੈ ਰਹੀ ਹੋਵੇ ਜਿਵੇਂ ਉਹਦੇ ਕੋਈ ਕੰਨ ਤੇ ਜੂੰ ਨਹੀਂ ਸਰਕ ਰਹੀ ਹੋਵੇ। ਇਹ ਇਸ ਤਰ੍ਹਾਂ ਦਾ ਰਵੱਈਆ ਜਿਹੜਾ ਹੈ, ਇਹ ਤਾਨਾਸ਼ਾਹੀ ਹੈ, ਡਿਕਟੇਟਰਲ ਇਹ ਰਵੱਈਆ, ਜਿਹੜਾ ਕਿ ਇਹ ਇਸ ਮਤਲਬ ਕਿ ਦੇਸ਼ ਦੀ ਜੋ ਅਜ਼ਮਤ ਹੈ, ਇਸ ਦੇਸ਼ ਦੀ ਅਜ਼ਮਤ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ।
ਸਰ, ਮਹਿਲਾਵਾਂ ਨੂੰ 1100 ਰੁਪਏ ਦੀ ਜਿਹੜੀ ਗਰੰਟੀ ਦਿੱਤੀ ਗਈ ਸੀ, ਲੱਗਦਾ ਵੀ ਉਹ ਜਲਦ ਅਨਾਉਂਸਮੈਂਟ ਕੀਤੀ ਜਾ ਸਕਦੀ ਹੈ?
ਹਾਂਜੀ, ਜਲਦੀ। ਅਸੀਂ ਜੋ ਜੋ ਵਾਅਦੇ ਕੀਤੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇੱਕੋ ਹੀ ਖੂਬੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਜੋ ਵਾਅਦੇ ਕਰਦੀ ਹੈ, ਅਸੀਂ ਆਪਣੀ ਵਿਦਇਨ ਟਾਈਮਲਾਈਨ ਉਹ ਸਾਰੇ ਪੂਰੇ ਕਰਾਂਗੇ।
ਸਰ, ਅਕਾਲੀ ਦਲ ਦੀ ਕੋਰ ਕਮੇਟੀ ਮੀਟਿੰਗ ਹੈ, ਲਗਾਤਾਰ ਸਵਾਲ ਚੁੱਕ ਰਹੇ ਨੇ।
ਦੇਖੋ, ਮੈਂ ਅਕਾਲੀ ਦਲ ਬਾਰੇ ਕੁਝ ਨਹੀਂ ਕਹਿਣਾ, ਇਹਦੇ ਬਾਰੇ 'ਚ ਸਾਡੇ ਜੋ ਹਾਈ ਕਮਾਂਡ ਹੈ, ਮੁੱਖ ਮੰਤਰੀ ਸਾਹਿਬ ਹੈ, ਉਹ ਜ਼ਿਆਦਾ ਤੁਹਾਨੂੰ ਇਹਦੇ ਬਾਰੇ।
ਸਰ, ਬੁੱਢੇ ਦਰਿਆ ਨੂੰ ਲੈ ਕੇ ਬੀਤੇ ਦਿਨ ਵੀ ਜਿਹੜਾ ਇੱਕ ਧਰਨਾ ਪ੍ਰਦਰਸ਼ਨ ਲੁਧਿਆਣਾ ਦੇ ਵਿੱਚ ਹੋਇਆ, ਕਿਤੇ ਨਾ ਕਿਤੇ ਵੱਡਾ ਮਸਲਾ ਲੁਧਿਆਣੇ ਦਾ, ਕਿੱਦਾਂ ਦੇਖਦੇ ਹੋ? ਕਿਉਂਕਿ ਆਹ ਤੁਹਾਡੇ ਨਾਲ ਜਿਹੜੇ ਬੈਠੇ ਨੇ ਆਪਣੇ ਐਮਐਲਏ ਸਾਹਿਬ ਬੱਗਾ ਜੀ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਵੀ ਕਈਆਂ ਦੇ ਜਿਹੜਾ ਹਲਕੇ ਦੇ ਵਿੱਚੋਂ ਹੋ ਕੇ ਗੁਜ਼ਰਦਾ ਹੈ।
ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਪਿਛਲੇ 40 ਸਾਲ ਤੋਂ ਬੁੱਢੇ ਦਰਿਆ ਦਾ ਮਸਲਾ ਚੱਲਦਾ ਆ ਰਿਹਾ। ਇਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸੰਜੀਦਗੀ ਦੇ ਨਾਲ ਇਸ ਮਸਲੇ ਨੂੰ ਨਜਿੱਠਣ ਲਈ ਪੂਰੀ ਤਤਪਰ ਹੋ ਕੇ ਲੱਗੀ ਹੋਈ ਹੈ। ਅਸੀਂ ਨੈਬਿਊਲਾ ਕੰਪਨੀ ਨੂੰ ਬੁੱਢੇ ਦਰਿਆ ਦੇ ਨਾਲੇ ਦੀ ਜਿਹੜੀ ਇਹ ਦਰਿਆ ਦੀ ਇਹਦੀ ਸਫਾਈ ਦੇ ਲਈ, ਇਹਦੇ ਲਈ ਅਸੀਂ ਉਹਨਾਂ ਨੂੰ ਕੰਮ ਤਿੰਨ ਫੇਜ਼ਿਸ 'ਚ ਆਲਰੇਡੀ ਦੇ ਚੁੱਕੇ ਹਾਂ। ਅਸੀਂ ਇਹਦੇ ਬਨਿਸਬਤ ਜਿਹੜੀ ਇੰਡਸਟਰੀ ਹੈ, ਅਸੀਂ ਉਹ ਇੰਡਸਟਰੀ ਦੀ ਵੀ ਮੋਨੀਟਰਿੰਗ ਕਰ ਰਹੇ ਹਾਂ ਕਿ ਜਿਹੜੀ ਇੰਡਸਟਰੀ ਬਿਲਕੁਲ ਠੀਕ ਹੈ, ਜਿਹੜੀ ਪੋਲਿਊਸ਼ਨ ਦੇ ਸਾਰੇ ਨੋਰਮਸ ਨੂੰ ਮੀਟ ਕਰਦੀ ਹੈ, ਉਹ ਇੰਡਸਟਰੀ ਨੂੰ ਬਿਲਕੁਲ ਕਿਸੇ ਕਿਸਮ ਦਾ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ। ਪਰ ਜਿਹੜੇ ਕੋਈ ਇੰਡਸਟਰੀਲਿਸਟ ਫੇਰ ਵੀ ਜਾਣੀ ਕਿ ਆਪਣੀ ਕੋਈ ਕਿਸੇ ਚੀਜ਼ ਨੂੰ ਬਰੀਚ ਕਰਦੇ ਨੇ ਜਾਂ ਉਹ ਪ੍ਰੋਪਰ ਇਹਨੂੰ ਮਤਲਬ ਕਿ ਨਹੀਂ ਅਬਾਈਡ ਕਰਦੇ ਪੋਲਿਊਸ਼ਨ ਦੇ ਨੋਰਮਸ ਨੂੰ, ਅਸੀਂ ਉਹਨਾਂ ਤੇ ਵੀ ਚੈੱਕ ਐਂਡ ਬੈਲੈਂਸਸ ਰੱਖਾਂਗੇ। ਆਉਣ ਵਾਲੇ ਸਮੇਂ 'ਚ ਬੁੱਢੇ ਦਰਿਆ ਦਾ ਜਿਹੜਾ ਮਸਲਾ ਉਹ ਸਦਾ ਲਈ।